ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਦੇਖਦੇ ਆ ਜਾਂ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਆਪਣਾ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਪਿੰਡ ਮੱਲੀਆਂ ਪਹੁੰਚੇ ਆ। ਆ ਵੀਰ ਦਾ ਇੱਥੇ ਪਲਾਟ ਆ ਇੱਕ ਰਾਹ ਦੇ ਉੱਤੇ, ਮਾ ਕੇ ਸੜਕ ਬਣਨ ਵਾਲੀ ਹੈ ਇਹ। ਬਾਕੀ ਬਾਈ ਤੋਂ ਸਾਰਾ ਕੁਝ ਪੁੱਛ ਕੇ ਤੁਹਾਨੂੰ ਦੱਸਦੇ ਆ। ਪਹਿਲਾਂ ਨਾਮ ਤੇ ਐਡਰੈਸ ਪੁੱਛਾਂਗੇ, ਬਾਅਦ ਚ ਸਾਰੀ ਜਾਣਕਾਰੀ ਇਹ ਦੇਣਗੇ ਆਪਾਂ ਨੂੰ ਵੀ ਕਿੰਨੀ ਜਗ੍ਹਾ, ਕਿੰਨੇ ਕਿੰਨੇ ਕਰਮ ਆ, ਕੀ ਰੇਟ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਾਈ ਜੀ, ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ।
ਪ੍ਰੀਤਮ ਸਿੰਘ ਮੱਲੀਆਂ ਜੀ, ਪਿੰਡ ਮੱਲੀਆਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਇੱਕ ਪੰਜ ਛਿਹੱਤਰ ਇੱਕ ਪੰਜ।
ਤੇ ਇੱਥੇ ਆਪਣਾ ਜਿਹੜਾ ਇਹ ਪਲਾਟ ਆ, ਕਿੰਨੇ ਕਿੰਨੇ ਕਰਮਾਂ ਦਾ?
ਆਪਣੀ ਇਹ ਜ਼ਮੀਨ ਆ ਜੀ ਇੱਥੇ।
ਹਾਂਜੀ।
ਤੇ ਆਪਾਂ ਇਹਦੇ ਵਿੱਚੋਂ
ਹਾਂਜੀ।
ਦੋ ਕਨਾਲਾਂ ਵਿਕਾਊ ਕਰੀਆਂ ਜੀ।
ਦੋ ਕਨਾਲਾਂ।
ਹਾਂਜੀ।
ਕਿੰਨੀ ਚੜਾਈ ਲੰਬਾਈ ਆ?
ਚੜਾਈ ਦਸ ਕਰਮਾ ਦੇ ਦਾਂਗੇ ਜੀ।
ਹਾਂਜੀ, ਆ ਰਾਹ ਦੇ ਨਾਲ ਚੜਾਈ ਆ।
ਤੇ ਦਸ ਕਰਮਾ ਚੜਾਈ ਦੇ ਦਾਂਗੇ ਇੱਧਰ ਨੂੰ।
ਹਾਂਜੀ।
ਬਾਕੀ ਲੰਬਾਈ ਦੇ ਦਾਂਗੇ ਜੀ।
ਬਾਕੀ ਲੰਬਾਈ। ਤੇ ਇਹ ਜਿਹੜਾ ਰਸਤਾ ਹੈ ਕਿੱਧਰ ਨੂੰ ਜਾ ਰਿਹਾ?
ਇਹ ਸਹਿਣੇ ਨੂੰ ਜਾਂਦਾ ਜੀ ਰਸਤਾ।
ਮੱਲੀਆਂ ਤੋਂ?
ਮੱਲੀਆਂ ਤੋਂ ਸਹਿਣੇ ਨੂੰ ਪੰਜ ਕਰਮਾਂ ਦਾ ਰਾਹ ਜੀ ਇਹ।
ਹਾਂ, ਤੇ ਸੜਕ ਬਣਨ ਦਾ?
ਸੜਕ ਜੀ ਮਨਜ਼ੂਰੀ ਹੋਈ ਵੀ, ਅਸੀਂ ਗਏ ਵੀ ਸੀਗੇ।
ਹਾਂਜੀ।
ਤੇ ਇਹ ਬਣੂਗੀ ਜੀ ਸੜਕ, ਐਤਕੀਂ ਬਣ ਜੂਗੀ।
ਹਾਂਜੀ।
ਤੇ ਪੰਜ ਕਰਮਾਂ ਦਾ ਪੂਰਾ ਰਾਹ ਜੀ ਇਹ। ਤੇ ਸੜਕ ਵੀ ਬਣੂਗੀ ਜ਼ਰੂਰ ਜੀ ਇਹ।
ਪੰਜ ਕਰਮਾਂ।
ਤੇ ਆਪਣਾ ਰੇਟ ਹੈਗਾ ਜੀ ਤੇਰਾਂ ਲੱਖ ਕਨਾਲ ਦਾ ਜੀ।
ਹਾਂਜੀ। ਤੇਰਾਂ ਲੱਖ ਕਨਾਲ ਦਾ।
ਹਾਂਜੀ।
ਤੇ ਜੇ ਕੋਈ ਕਿੰਨਾ, ਦੋ ਕਨਾਲਾਂ ਦੇਣਾ ਤੁਸੀਂ?
ਦੋ ਕਨਾਲਾਂ ਦੇਣਾ ਜੀ ਵਾਹਣ, ਹਾਂਜੀ।
ਜੇ ਇਹਦੇ ਚੋਂ ਕੋਈ ਕਨਾਲ ਮੰਗੇ ਜਾਂ ਤਿੰਨ ਕਨਾਲਾਂ ਮੰਗੇ?
ਕਨਾਲ ਵੀ ਦੇ ਦਾਂਗੇ, ਤਿੰਨ ਕਨਾਲਾਂ ਵੀ ਦੇ ਦਾਂਗੇ ਜੀ।
ਤਿੰਨ ਵੀ ਦੇ ਦੋਗੇ?
ਹਾਂਜੀ।
ਤੇ ਰੇਟ ਤੇ ਕੋਈ ਮਾਣ ਤਾਣ ਹੋਊ?
ਰੇਟ ਮਾੜਾ ਮੋਟਾ ਹੋਊਗਾ ਜੀ, ਖਾਸ ਨਹੀਂ। ਹੁਣ ਇੱਕ ਤਾਂ ਰਾਹ ਤੇ ਲੱਗਦੀ ਹੈ ਜੀ ਇਹ।
ਹਾਂਜੀ।
ਪੰਜ ਕਰਮਾਂ ਦਾ ਰਾਹ ਜੀ ਪੂਰਾ, ਸਹਿਣੇ ਨੂੰ ਰਾਹ ਜਾਂਦਾ ਜੀ।
ਹਾਂ, ਮੱਲੀਆਂ ਤੋਂ ਸਹਿਣੇ ਨੂੰ ਜਾ ਰਿਹਾ।
ਹਾਂਜੀ।
ਤੇ ਸੜਕ ਬਣਦੇ ਨੇ ਪੂਰੇ ਚਾਂਸ?
ਹਾਂ, ਸੜਕ ਦੇ ਚਾਂਸ ਆ ਜੀ ਪੂਰੇ।
ਤੇ ਆ ਇੱਧਰ ਰਹਿ ਗਿਆ ਜੀ ਮੱਲੀਆਂ ਪਿੰਡ, ਤੇ ਰੱਬ ਤੁਹਾਡਾ ਭਲਾ ਕਰੇ। ਆਹ ਰਸਤਾ ਜਾਂਦਾ ਸਹਿਣੇ ਨੂੰ, ਤੇ ਆਹ ਬਾਈ ਜੀ ਉਹਨਾਂ ਦਾ ਪਲਾਟ ਆ ਇੱਥੋਂ। ਮੈਂ ਕਿਹਾ ਜੇ ਕਹੇ ਕਹਿੰਦੇ ਵੀ ਕਨਾਲ ਵੀ ਦੇ ਦਾਂਗੇ, ਕਨਾਲ ਦਾ ਗਾਹਕ ਹੋਇਆ ਦੋ ਵੀ ਦੇ ਦਾਂਗੇ, ਜੇ ਕੋਈ ਤਿੰਨ ਦਾ ਹੋਇਆ ਤਿੰਨ ਵੀ ਦੇ ਦਾਂਗੇ। ਇਹ ਆਪਣਾ ਸਾਰਾ ਵਾਹਣ ਇੱਥੇ ਕਿੰਨਾ ਜੀ?
ਆਪਣਾ ਵਾਹਣ ਇੱਥੇ ਹੈਗਾ ਜੀ ਚਾਰ ਕਿੱਲੇ ਦੋ ਕਨਾਲਾਂ ਤੇਰਾਂ ਮਰਲੇ ਵਾਹਣ ਆ ਜੀ।
ਨਹੀਂ, ਜਿਹੜਾ ਆਪਣਾ ਇੱਥੇ ਸੜਕ ਤੇ ਖੜੇ ਆ ਜਿੱਥੇ ਆਪਾਂ।
ਸੜਕ ਤੇ ਇੱਥੋਂ ਇਹ ਅਠਵੰਜਾ ਕਰਮਾ ਜੀ ਲੰਬਾਈ ਇਹਦੀ।
ਅਠਵੰਜਾ ਕਰਮਾ।
ਹਾਂਜੀ।
ਇੱਧਰ ਨੂੰ
ਉਹਦੇ ਚੋਂ ਦਸ ਕਰਮਾਂ ਆਪਾਂ ਦੇਣੀਆਂ ਜੀ।
ਦਸ ਕਰਮਾਂ ਦੇਣੀਆਂ।
ਹਾਂ, ਲੰਬਾਈ ਦੀ।
ਠੀਕ ਹੈ ਜੀ, ਦਸ ਕਰਮਾਂ ਬਾਈ ਜੀ ਕਹਿੰਦੇ ਲੰਬਾਈ। ਤੇ ਆਹ ਚਾ ਇੱਧਰ ਚੜਾਈ ਆ ਰਸਤੇ ਦੇ ਨਾਲ। ਤੇ ਲੰਬਾਈ ਇੱਥੋਂ ਕਿੰਨੀਆਂ ਕਰਮਾਂ ਸਾਰੀਆਂ?
ਲੰਬਾਈ ਉਹ ਉੱਥੇ ਤੱਕ ਤਾਂ ਜੀ ਇਕਵੰਜਾ ਕਰਮਾਂ ਜੀ।
ਇਕਵੰਜਾ ਕਰਮਾਂ।
ਹਾਂਜੀ।
ਤੇ ਜੇ ਕੋਈ ਬੰਦਾ ਮਤਲਬ ਵੀ ਉਧਰੋਂ ਛੱਡੇ ਥਾਂ ਕੁਛ ਛੱਡ ਦਿਓਗੇ ਕਿ ਤੁਰ ਤੱਕ ਦਿਓਗੇ?
ਮਾੜਾ ਮੋਟਾ ਤਾਂ ਹੁਣ ਆਏ ਆ ਜੀ, ਜੇ ਆਪਾਂ ਦੋ ਕਨਾਲਾਂ ਦਿੰਨੇ ਆ ਜੀ, ਆਪਣਾ ਦਸ ਗੁਣਾ ਛੱਤੀ ਦੇ ਨਾਲ ਬਣ ਜਾਣਾ ਜੀ ਦੋ ਕਨਾਲਾਂ।
ਹਾਂਜੀ, ਛੱਤੀ ਕਰਮਾਂ ਨਾਲ।
ਹਾਂਜੀ।
ਹਾਂਜੀ ਬਾਈ ਜੀ ਕਹਿੰਦੇ ਮੈਂ ਕਿ ਲੰਬਾਈ ਜਿਹੜੀ ਰਸਤੇ ਦੀ ਆਪਣੇ ਸੜਕ ਦੀ ਆ, ਸੜਕ ਵਾਲੇ ਪਾਸੇ ਚੜਾਈ ਆ, ਚੜਾਈ ਤਾਂ ਦਸ ਕਰਮਾਂ ਤੇ ਇਧਰੋਂ ਛੱਤੀ ਕਰਮਾਂ ਦੀ ਬਣੇ ਜਾਂ ਕਿੰਨੇ ਦੀ ਬਣੇ ਜਾ ਕੇ ਆਪਣੀਆਂ ਦੋ ਕਨਾਲਾਂ ਛੱਤੀ ਕਰਮਾਂ ਤੱਕ ਦੇ ਦਿਆਂਗੇ। ਤੇ ਬਾਕੀ ਰੇਟ ਦੱਸਤਾ,
ਜੇ ਤਿੰਨ ਕਨਾਲਾਂ ਦਾ ਕੋਈ ਹੋਇਆ ਜੀ ਫਿਰ ਧੁਰ ਤੱਕ ਲੰਬਾਈ ਬਣਾ ਲਾਂਗੇ ਜੀ।
ਜੇ ਕੋਈ ਤਿੰਨ ਕਨਾਲਾਂ ਹੋਇਆ ਤਾਂ ਤੁਰ ਤੱਕ।
ਤਾਂ ਇਕਵੰਜਾ ਕਰਮਾਂ ਦੀ ਹੈਗੀ ਆ ਜੀ ਲੰਬਾਈ, ਇਹ ਇਕਵੰਜਾ ਦੀ ਬਣਾ ਦਾਂਗੇ।
ਹਾਂਜੀ, ਬਾਕੀ ਗੱਲ ਹੈ ਬਾਈ ਵੀ ਹੁਣ ਤੁਹਾਨੂੰ ਪਤਾ ਵੀ ਜਿਹੜੀਆਂ ਜ਼ਮੀਨਾਂ ਦੇ ਰੇਟ ਵਧੀ ਜਾਂਦੇ ਆ, ਕੁਛ ਆਹ ਸੜਕਾਂ ਨੇ ਜਗ੍ਹਾ ਰੋਕ ਲਈ, ਕੁਛ ਕੁਝ ਗੱਲਾਂ ਸੁਣੀ ਦੀਆਂ ਵੀ ਕੁਝ ਛਾਉਣੀ ਆ ਗਈ ਜਾਂ ਹੋ ਗਈ।
ਹਾਂਜੀ ਹਾਂਜੀ, ਤਾਂ ਹੀ ਤਾਂ ਰੇਟ ਵੀ ਤਾਂ ਹੀ ਆਪਾਂ ਉਹ ਕਰਿਆ ਜੀ, ਰੇਟ ਵਧਾ ਕੇ ਹੀ ਉਹ ਕਰਿਆ ਜੀ।
ਹਾਂ,
ਜੇ ਹਾਂ ਰਿਹਾਇਸ਼ ਵਾਸਤੇ ਵੀ ਦੇ ਦਾਂਗੇ ਜੀ, ਆਪਣਾ ਘਰ ਨਾਲ ਹੀ ਆ ਜੀ, ਆਹ ਦੇ ਸਾਹਮਣੇ ਦਿੰਦਾ ਦੇਖੋ।
ਜੇ ਰਿਹਾਇਸ਼ ਵਾਸਤੇ ਵੀ ਕਿਸੇ ਨੇ ਲੈਣਾ, ਖਾਸ ਕਰਕੇ ਜਿਹੜੇ ਜਿਹੜੇ ਵੀਰ ਮੇਰੇ ਕੇ ਆਪਣਾ ਨੇੜੇ ਮੱਲੀਆਂ ਦੇ ਜਾਂ ਸੈਹਣੇ ਦੇ ਦੇਖਦੇ ਆ ਵੀਡੀਓ ਆਪਣੀ, ਤਾਂ ਵੀਰ ਜੀ ਉਹਨਾਂ ਨਾਲ ਕਨੈਕਟ ਕਰੋ। ਇੱਕ ਵਾਰੀ ਨੰਬਰ ਦੁਬਾਰਾ ਪੁੱਛ ਕੇ ਲਾਉਂਦੇ ਬਾਈ ਜੀ ਉਹਨਾਂ ਦਾ ਨੰਬਰ ਦੱਸੋ ਜੀ।
ਪਚਾਨਵੇਂ ਜ਼ੀਰੋ ਪੰਦਰਾਂ ਛਿਹੱਤਰ ਇੱਕ ਸੌ ਛਪੰਜਾ।
ਹਾਂਜੀ ਹਾਂਜੀ, ਇਹ ਨੰਬਰ ਬਾਈ ਦਾ ਲਾਵਾਂਗੇ, ਬਾਕੀ ਥੱਲੇ ਸਕਰੀਨ ਤੇ ਲਿਖਾਂਗੇ ਵੀ, ਤੇ ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਓਕੇ ਬਾਈ, ਸਤਿ ਸ਼੍ਰੀ ਅਕਾਲ।